ਅਸਲਾਮ ਅਲੈਕੁਮ ਵੀਵਰਸ, ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha ਹੈ, ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਸਾਨੂੰ ਤੇ ਹੋਰ ਹੀ ਪੀਰ ਮਨਾਉਣ ਦਾ ਰੰਗ ਚੜਿਆ। ਮੈਨੂੰ ਪਤਾ ਪੰਜਾਬ 'ਚ ਕਬਰਾਂ ਨਾਲ ਭਰ ਗਏ ਪਿੰਡ ਸਾਰੇ। ਤੁਹਾਡੇ ਵੱਡਿਆਂ ਕੋ ਜਿਹੜੇ ਜੁੱਤੀਆਂ ਖਾਂਦੇ ਮਰ ਗਏ, ਤੁਸੀਂ ਉਹਨਾਂ ਦੀਆਂ ਕਬਰਾਂ ਬਣਾ ਕੇ ਤੇ ਮੇਲੇ ਲਾਉਣ ਲੱਗ ਪਏ ਜੇ। ਅਵੱਲਾ ਜਿਹਾ ਨਾ ਰੱਖੋ, ਹਰਿਆ ਰੰਗ ਫੇਰ ਦਿਓ, ਵਾਧੂ ਲੂਣ ਇਕੱਠਾ ਕਰੀ ਜਾਓ, ਵਾਧੂ ਸਰੋਂ ਦਾ ਤੇਲ ਇਕੱਠਾ ਕਰੀ ਜਾਓ, ਬੱਲੇ ਬੱਲੇ। ਇੱਥੇ ਤੇ 5 ਰੁਪਈਆ 500 ਦੇਣ ਲੱਗਿਆਂ ਜਾਨ ਨਿਕਲਦੀ ਆ, ਉੱਥੇ ਗਾਉਣ ਵਾਲੀ ਨਚਾਉਣ ਲੱਗਿਆਂ 31-31 ਹਜ਼ਾਰ ਰੁਪਈਆ ਐਡਵਾਂਸ ਬੁਕਿੰਗ ਕਰਾਉਂਦੇ ਹੋ ਤੁਸੀਂ। ਇਹੋ ਜੀ ਫੱਕਰਾਂ ਦੀ ਜਗ੍ਹਾ, ਫੱਕਰ ਸੁਲਫੇ ਸੂਟੇ ਲਾਉਣ ਵਾਲੇ ਤੇ ਨਹੀਂ ਹੁੰਦੇ ਵੀ ਨੰਗ ਧੜੰਗ ਬਾਬਾ ਸੁਲਫਾ ਸੂਟਾ ਲਾਵੇ ਤੇ ਸਾਹਮਣੇ ਗਾਉਣ ਵਾਲੀ ਨੱਚਦੀ ਹੋਵੇ। ਇਹ ਕਿਹੜੇ ਪਾਸੇ ਦੀ ਭਗਤੀ ਆ? ਬੇੜਾ ਤੇ ਸਾਡਾ ਕਰਕੇ ਅੱਜ ਇਹਨੂੰ ਗੁਰਦਾਰੇ ਕੋਈ ਨਹੀਂ ਪੁੱਛਦਾ, ਕਹਿੰਦਾ ਕਬਰ ਦਾ ਪ੍ਰਧਾਨ ਬਣਾ ਦਿਓ। ਜਿਹਨੂੰ ਇੱਥੇ ਕੋਈ ਨਾ ਪੁੱਛੋ, ਕਬਰ ਦਾ ਪ੍ਰਧਾਨ ਬਣ ਜਾਂਦਾ, ਕਹਿੰਦਾ ਉੱਥੇ ਸਹੀ ਗੱਲ ਤੇ ਪ੍ਰਧਾਨਗੀ ਦਾ ਛੱਜ ਵੱਜਣਾ ਚਾਹੀਦਾ ਮਗਰ। ਤੇ ਮੈਂ ਉਹ ਵੀ ਪਿੰਡ ਵੇਖੇ ਆ, ਮੈਂ ਉਹ ਵੀ ਥਾਵਾਂ ਤੇ ਪ੍ਰੋਗਰਾਮ ਕੀਤੇ ਆ ਜਿੱਥੇ ਦਿਨੇ ਗੁਰੂ ਦਾ ਮੇਲਾ, ਉਸੇ ਪਿੰਡ 'ਚ ਨਾਲ ਹੀ ਸ਼ਾਮਾਂ ਨੂੰ ਕਬਰ ਦਾ ਮੇਲਾ। ਉਹ ਕਮੇਟੀ ਗੁਰਦਾਰੇ ਤੇ ਉਹੋ ਹੀ ਕਮੇਟੀ ਕਬਰ ਤੇ ਕੰਮ ਕਰਨ ਡਈ ਆ। ਸ਼ਰਮ ਦਾ ਘਾਟਾ ਨਾ ਆਇਆ ਸਾਨੂੰ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਤੇ ਜਿਹੜੇ ਗੁਰੂ ਘਰ ਨਾਲ ਸਾਰੀ ਉਮਰ ਮੱਥਾ ਲਾਉਂਦੇ ਰਹੇ, ਤੁਸੀਂ ਉਹਨਾਂ ਦੇ ਮੇਲੇ ਬਣਾ ਕੇ। ਸਿੱਖਾਂ ਦਾ ਸੁਭਾਅ ਪਤਾ ਕੀ ਬਣ ਗਿਆ? ਸਾਨੂੰ ਪੂੜੀ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ, ਭਾਵੇਂ ਸਾਨੂੰ ਰੂੜੀ ਨੂੰ ਮੱਥਾ ਟਿਕਾ ਲਓ, ਅਸੀਂ ਰੂੜੀ ਨੂੰ ਵੀ ਮੱਥਾ ਟੇਕ ਦੇਣਾ ਵਾ। ਅਸੀਂ ਲੰਗਰ ਦੇ ਵਣਜਾਰੇ ਬਣ ਕੇ ਰਹਿ ਗਏ, ਸਾਨੂੰ ਭਗਤੀ ਭਾਵਨਾ ਕੀ ਲੱਗੇ? ਇੱਥੇ ਇੰਨੇ ਕਥਾਵਾਚਕ ਸੱਦ ਲਏ ਤੁਸੀਂ, ਢਾਡੀਆਂ ਨੂੰ ਪੈਸੇ ਦੇ ਦਿੱਤੇ ਆ, ਇੰਨਾ ਕੁਝ ਕਰ ਦਿੱਤਾ। ਤੁਹਾਡੇ ਚੋਂ 5% ਹੋਣਗੇ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਜਾਣਗੇ, 95% ਲੰਗਰ ਦਾ ਨੁਕਸ ਕੱਢ ਕੇ ਜਾਣਗੇ। ਸ਼ਾਮਾਂ ਨੂੰ ਕਮੇਟੀ ਨੂੰ ਕਹਿ ਕੇ ਜਾਣਗੇ, ਆਹ ਨਹੀਂ ਪਾਇਆ ਤੇ ਉਹ ਨਹੀਂ ਪਾਇਆ। ਇਹ ਬੰਦੇ ਘੱਟ ਕਹਿਣਗੇ ਵੀ ਢਾਡੀ ਕੀ ਬੋਲਿਆ ਤੇ ਰਾਗੀ ਕੀ ਬੋਲਿਆ ਤੇ ਕਥਾਵਾਚਕ ਕੀ ਬੋਲਿਆ। ਤੁਸੀਂ ਕਬਰਾਂ ਦੇ ਪੁਜਾਰੀ ਨਹੀਂ ਸੀ। ਜਾਣ ਜਿਨ੍ਹਾਂ ਦੀਆਂ ਕਬਰਾਂ ਨੇ, ਪਰ ਕਬਰ ਤੇ ਜਾਂਦਾ ਕੌਣ ਹੈ? ਮੁਸਲਮਾਨ ਕਬਰ ਤੇ ਨਹੀਂ ਜਾਂਦਾ। ਤੁਹਾਡੇ 'ਚ ਕੋਈ ਦੁਬਈ ਗਿਆ ਹੋਵੇ, ਸਾਊਦੀ ਅਰਬ ਗਿਆ ਹੋਵੇ, ਕਤਰ ਦੋਹਾ ਗਿਆ ਹੋਵੇ, ਮੈਨੂੰ ਇੱਕ ਕਬਰ ਲੱਭ ਕੇ ਵਿਖਾ ਦਿਓ ਤੇ ਨੀਵੇਂ ਬਹਾ ਦਿਓ ਜਿੱਥੇ ਮਰਜ਼ੀ। ਸਾਨੂੰ ਸਿੱਖਾਂ ਨੂੰ ਨਵਾਂ ਹੀ ਫਤੂਰ ਚੜਿਆ, ਬਣਾ ਕੇ ਕਬਰਾਂ ਤੇ ਧੜਾ ਧੜ ਸ਼ਰਾਬ ਚਾੜੀ ਜਾਂਦੇ ਆ, ਧੜਾ ਧੜ ਹੀ ਦੁੱਧ ਤੇ ਖੀਰ ਚਾੜੀ ਜਾਂਦੇ ਆ। ਗੁਰਦੁਆਰੇ ਕੁਝ ਦੇਣ ਲੱਗਿਆਂ ਸਾਡੀ ਜਾਨ ਨਿਕਲਦੀ ਆ। ਮਾਫ ਕਰਿਓ, ਜਿਹੜਾ ਐਸ ਗੁਰੂ ਦੇ ਕੋਲੋਂ ਨਹੀਂ ਕੁਝ ਲੈ ਸਕਿਆ, ਉਹਨੂੰ ਕਬਰਾਂ ਨੇ ਕੱਖ ਨਹੀਂ ਜੇ ਦੇਣਾ। ਜਾਓ ਭੱਜ ਕੇ ਵੇਖ ਲਓ ਜਿੱਥੋਂ ਤੱਕ ਕੋਈ ਭੱਜ ਸਕਦਾ। ਢਾਡੀ ਬੁਲਾਰਾ ਹਾਂ, ਪੈਸੇ ਲੈ ਕੇ ਚਲੇ ਜਾਣਾ ਮੇਰਾ ਫਰਜ਼ ਨਹੀਂ ਆ। ਇੱਕ ਜੈਕਾਰਾ ਤੁਸੀਂ ਲਾਉਣਾ ਜੀ। ਜਿੰਨੇ ਬਾਂਹ ਖੜੀ ਕਰਨੀ ਉਹ ਕਰ ਦਿਓ, ਨਹੀਂ ਕਰਨੀ ਮੈਂ ਆਪਣਾ ਫਰਜ਼ ਨਿਭਾਉਣ ਲੱਗਾ। ਆਏ ਜੇ ਮਹਾਂਪੁਰਸ਼ਾਂ ਦੇ ਸਥਾਨ ਤੇ, ਆਏ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਬਾਂਹ ਉਹ ਬੰਦਾ ਖੜੀ ਕਰਿਓ। ਸੱਚੇ ਪਾਤਸ਼ਾਹ, ਸਿੱਖ ਜੰਮੇ ਆ ਤੇ ਸਿੱਖ ਮਰਾਂਗੇ।
ਗਾਹੇ ਬਗਾਹੇ ਜ਼ਿੰਦਗੀ 'ਚ ਕੁਝ ਹੋ ਜਾਵੇ, ਕਦੀ ਭੁੱਲ ਕੇ ਗੁਰੂ ਗ੍ਰੰਥ ਸਾਹਿਬ ਤੇਰੇ ਤੋਂ ਇਲਾਵਾ ਕਿਸੇ ਮੜ੍ਹੀ, ਮਸਾਣ, ਧਾਗੇ, ਤਵੀਤ, ਪਿੱਪਲ, ਬੋਹੜ, ਟਾਹਲੀ ਨੂੰ ਮੱਥਾ ਨਹੀਂ ਟੇਕਾਂਗੇ। ਜੈਕਾਰਾ ਢਾਡੀ ਸਿੰਘ ਲਾਉਣਗੇ, ਜੀ ਕਰ ਦੂਗਾ ਬਾਂਹ ਖੜ੍ਹੀ ਕਰ ਦਿਓ। ਕਿਸੇ ਨੂੰ ਕੋਈ ਬੰਦਸ਼ ਨਹੀਂ, ਕਿਸੇ ਨੂੰ ਕੋਈ ਡਾਂਗ ਨਹੀਂ ਅਸੀਂ ਫੜੀ। ਜੀ ਕਰੂ ਖੜ੍ਹੀ ਕਰ ਦਿਓ, ਨਾ ਕਰੂ ਤਾਂ ਤੁਸੀਂ ਵੀ ਭਾਵੇਂ ਰਹਿਣ ਦਿਓ। ਸਾਨੂੰ ਇੰਨਾ ਕੁ ਪਤਾ ਲੱਗ ਜੂ ਵੀ ਵਾਕਈ ਸਾਡੀਆਂ ਗੱਲਾਂ ਦਾ ਅਸਰ ਕਿੰਨਾ ਕੁ ਆ। ਤੇ ਮੈਨੂੰ ਇਹ ਵੀ ਪਤਾ ਵਾ, ਅਸੀਂ ਕਹਿੰਦੇ ਸਾਡਾ ਪ੍ਰਚਾਰ ਨਹੀਂ ਹੈਗਾ, ਸਾਡੀਆਂ ਗੱਲਾਂ ਦਾ ਅਸਰ ਓਨਾ ਕੁ ਆ ਜਿੰਨਾ ਚਿਰ ਮੈਂ ਟਾਈਮ ਲਾ ਕੇ ਸਟੇਜ ਤੋਂ ਥੱਲੇ ਨਹੀਂ ਉਤਰ ਜਾਂਦਾ। ਸਾਡੇ ਲਈ ਆਹ ਗੁਰੂ ਨਹੀਂ ਜਾਹਰਾ, ਸਾਡੇ ਲਈ ਉਹ ਫੱਕਰ ਜਾਹਰੇ ਆ। ਮਾਫ ਕਰਿਓ, ਇੱਥੋਂ ਨਿਕਲਦਿਆਂ ਕਿਤੇ ਸਾਡੀ ਗੱਡੀ ਪੈਲੀ 'ਚ ਉਤਰ ਗਈ ਨਾ, ਤੇ ਸਾਨੂੰ ਕੱਢਣ ਤੇ ਲੋਕਾਂ ਨੇ ਘੱਟ ਆਉਣਾ ਤੇ ਦੂਰੋਂ ਤਾੜੀ ਮਾਰ ਕੇ ਕਹਿਣਾ, ਵੇਖਿਆ ਕਿ ਨਹੀਂ, ਪੰਗੇ ਲੈਂਦਾ ਫੱਕਰਾਂ ਨੇ ਮਾਰਿਆ ਪਲਟਾ ਕੇ ਪੈਲੀ ਦੇ ਵਿੱਚ। ਤੁਹਾਡੇ ਚੋਂ ਬਹੁਤੇ ਬੰਦਿਆਂ ਆਹ ਵੀ ਗੱਲ ਕਹਿਣੀ ਆ। ਵਾਅਦਾ ਉਹ ਕਰਿਓ ਜਿਨ੍ਹਾਂ ਨੇ ਨਿਭਾਉਣਾ, ਬਾਂਹ ਉਹ ਖੜ੍ਹੀ ਕਰਿਓ ਜਿਨ੍ਹਾਂ ਨੇ ਨਿਭਣਾ, ਨਹੀਂ ਤੇ ਰਹਿਣ ਦਿਓ, ਕਿਸੇ ਨੂੰ ਕੋਈ ਬੰਦਸ਼ ਨਹੀਂ। ਮੱਥਾ ਟੇਕਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਸਿੱਖੀ ਅਪਣਾਵਾਂਗੇ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇਰੇ ਘਰ ਜੰਮੇ ਆ, ਤੇਰੇ ਘਰ ਮਰਾਂਗੇ। ਜੈਕਾਰਾ ਢਾਡੀ ਸਿੰਘ ਲਾਊ, ਬਾਹਾਂ ਤੁਸੀਂ ਖੜ੍ਹੀਆਂ ਕਰਨੀਆਂ, ਜੀ ਕਰੂ ਕਰ ਦਿਓ, ਉਹ ਕਰਿਓ ਜਿਨ੍ਹਾਂ ਨੇ ਨਿਭਣਾ ਮਰਨ ਤੱਕ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹ ਵੀ ਵਾਹ, ਤੁਹਾਡੇ ਵਾਲੇ ਪਾਸੇ ਤੇ ਕਸਰ ਕੋਈ ਨਹੀਂ ਰਹੀ, ਇੱਧਰੋਂ ਕਮੀ ਜ਼ਰੂਰ ਰਹੀ, ਮੈਂ ਮਗਰ ਤੱਕ ਵੇਖਿਆ। ਡਰੋ ਨਾ, ਜਿਹੜਾ ਮੈਨੂੰ ਪਲਟਾਊਗਾ ਪਹਿਲਾਂ ਮੇਰੇ ਤੱਕ ਹੀ ਪਹੁੰਚੂਗਾ, ਬਾਹਾਂ ਖੜ੍ਹੀਆਂ ਕਰਾਂਗਾ, ਤੁਹਾਡੇ ਤੱਕ ਬਾਅਦ ਚ ਆਊ, ਐਡੇ ਨਾ ਤੁਸੀਂ ਡਰੋ, ਕੋਈ ਗੱਲ ਨਹੀਂ ਆ। ਸੋ ਜਿਨ੍ਹਾਂ ਨੇ ਵਾਅਦਾ ਕੀਤਾ ਧੰਨਵਾਦ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਹ ਪੀਰ ਆ ਤੁਹਾਡੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha. ਮੈਂ ਕਹਿੰਦੀ ਬਹੁਤ ਵਧੀਆ ਸੀ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਕਿ ਸਾਨੂੰ ਕਬਰਾਂ ਉੱਤੇ ਨਹੀਂ ਜਾਣਾ ਚਾਹੀਦਾ, ਔਰ ਬਿਲਕੁਲ ਸਹੀ ਕਹਿੰਦੇ ਸੀ, ਸਾਨੂੰ ਕਬਰਾਂ ਤੇ ਨਹੀਂ ਜਾਣਾ ਚਾਹੀਦਾ। ਜਿਹੜੇ ਖੁਦ ਮਰ ਗਏ, ਆਪਣੀ ਜ਼ਿੰਦਗੀ ਨਹੀਂ ਪਾ ਸਕੇ, ਆਪਣੀ ਜ਼ਿੰਦਗੀ ਨਹੀਂ ਬਚਾ ਸਕੇ, ਔਰ ਉਹ ਸਾਨੂੰ ਕੀ ਦੇ ਸਕਦੇ ਆ? ਖੁਦ ਉਹ ਔਲਾਦ ਤੋਂ ਤਰਸਦੇ ਭਾਵੇਂ ਮਰ ਗਏ ਹੋਣ, ਤੇ ਸਾਨੂੰ ਕੀ ਔਲਾਦ ਦੇ ਸਕਦੇ ਨੇ? ਨਹੀਂ। ਸਾਨੂੰ ਸਿਰਫ ਇੱਕ ਰੱਬ ਦੇ ਅੱਗੇ ਝੁਕਣਾ ਚਾਹੀਦਾ, ਇੱਕ ਰੱਬ ਕੋਲ ਮੰਗਣਾ ਚਾਹੀਦਾ ਵੈ, ਔਰ ਇਹੋ ਜਿਹੇ ਜਿਹੜੇ ਸਾਨੂੰ ਕਬਰਾਂ 'ਤੇ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਸਾਨੂੰ ਕੁਛ ਨਹੀਂ ਦੇ ਸਕਦੇ। ਦੇਣ ਵਾਲੀ ਸਿਰਫ ਇੱਕ ਹੀ ਜ਼ਾਤ ਹੈ, ਇੱਕ ਰੱਬ ਹੈ, ਇੱਕ ਓਂਕਾਰ, ਬਾਕੀ ਇਹ ਸਾਨੂੰ ਕੁਛ ਵੀ ਨਹੀਂ ਦੇ ਸਕਦੇ। ਔਰ ਦੂਸਰੀ ਗੱਲ ਇਹ ਕਿ ਅੱਜ ਕੱਲ੍ਹ ਕੁਛ ਮੁਸਲਮਾਨ ਵੀ ਆ ਜਿਹੜੇ ਕਬਰਾਂ 'ਤੇ ਜਾਂਦੇ ਆ, ਅਸੀਂ ਉਹਨਾਂ ਨੂੰ ਵੀ ਕਹਾਂਗੇ ਕਿ ਉਹ ਸਹੀ ਨਹੀਂ ਕਰਦੇ। ਉਹਨਾਂ ਨੂੰ ਵੀ ਕਬਰਾਂ 'ਤੇ ਇੰਝ ਬਾਬਿਆਂ, ਫਕੀਰਾਂ, ਇਹਨਾਂ ਦੇ ਪਿੱਛੇ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਸਾਨੂੰ ਕੁਛ ਵੀ ਦੇ ਨਹੀਂ ਸਕਦੇ। ਬਾਕੀ ਬਿਲਕੁਲ ਗੱਲਾਂ ਸਹੀ ਕਹਿੰਦੇ ਸੀ ਕਿ ਸਾਨੂੰ ਇਹੋ ਜਿਹੇ ਲੋਕਾਂ ਦੇ ਨਾਲ ਨਾ ਖੜ੍ਹੇ ਹੋਣਾ ਚਾਹੀਦਾ ਵਾ ਕਿ ਜਿਹੜੇ ਇਹਨਾਂ ਦੀ ਹਮਾਇਤ ਨਹੀਂ ਕਰਦੇ, ਬਲਕਿ ਇਹਨਾਂ ਦੇ ਮੁਖਾਲਫ ਹੁੰਦੇ ਆ ਕਿ ਸਾਨੂੰ ਕਬਰਾਂ 'ਤੇ ਨਹੀਂ ਜਾਣਾ ਚਾਹੀਦਾ। ਮੈਨੂੰ ਤੇ ਇਹਨਾਂ ਦੀ katha ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।